ਦੋਸਤੋ ਮੈਂ ਪਹਿਲਾਂ ਦੋ ਕੁ ਵਾਰ ਅਟੈਂਪਟ ਕੀਤਾ ਤੇ ਸਾਊਂਡ ਠੀਕ ਨਹੀਂ ਸੀਗਾ ਇਸ ਕਰਕੇ ਮੈਂ ਉਹਨਾਂ ਨੂੰ ਡਿਲੀਟ ਕਰਕੇ ਵੀਡੀਓ ਦੁਬਾਰਾ ਅਪਲੋਡ ਕਰ ਰਿਹਾ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨਾ ਚਾਹਨਾ ਜੋ ਪਗਬੰਤ ਮਾਨ ਦੀ ਸਿਹਤ بگੜੀਆ ਔਰ ਕੱਲ ਦੇ ਉਹ ਹਸਪੀਟਲ ਵਿੱਚ ਦਾਖਲ ਨੇ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਸੱਭਿਆਚਾਰ ਪੰਜਾਬ ਦਾ ਵਿਰਸਾ ਜੋ ਸਾਨੂੰ ਪੁਰਖੇ ਸਿਖਾ ਕੇ ਗਏ ਨੇ ਕਿ ਚਾਹੇ ਤੁਹਾਡਾ ਕੋਈ ਕਿੱਡਾ ਹੀ ਵਿਰੋਧੀ ਹੋਵੇ ਕਿ ਤੁਸੀਂ ਹਮੇਸ਼ਾ ਉਹਦੇ ਭਲੇ ਵਾਸਤੇ ਅਰਦਾਸ ਕਰਨੀ ਹੈ ਉਹਦੀ ਸਿਹਤ ਅ ਠੀਕ ਹੋ ਜਾਵੇ ਇਸ ਗੱਲ ਦੀ ਅਰਦਾਸ ਕਰਨੀ ਤਾਂ ਮੈਂ ਇਹ ਕਾਮਨਾ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਉਹਨੂੰ ਜਲਦੀ ਠੀਕ ਕਰਨ ਉਹ ਆਪਣਾ ਕੰਮਕਾਰ ਆਣ ਕੇ ਦੁਬਾਰਾ ਸਾਹਮਣੇ ਹਾਲਾਂਕਿ ਮੇਰੇ ਨਾਲ ਬਹੁਤ ਜ਼ਿਆਦਾ ਕੀਤੀ ਹੈ ਭਗਵੰਤਪਾਨ ਨੇ ਕਰਨੀ ਨਹੀਂ ਸੀ ਚਾਹੀਦੀ ਮੇਰੇ ਨਾਲ ਕੰਮ ਕੀਤਾ ਸੀ ਭਗਵੰਤਪਾਨ ਨੇ ਉਹਨੂੰ ਪਤਾ ਸੀ ਮੇਰੇ ਪਛੋਕੜ ਦਾ ਕਿ ਮੈਂ ਕੋਈ ਡਰੱਗ ਡੀਲਰ ਨਹੀਂਗਾ ਜਾਂ ਕੋਈ ਡਰੱਗ ਮਾਫੀਆ ਨਹੀਂਗਾ ਮੈਂ ਇੱਕ ਚੰਗੇ ਪਰਿਵਾਰਕ ਪਛੋਕੜ ਸੰਗੀ ਪਰਵਰਿਸ਼ ਨਾਲ ਪੈਦਾ ਹੋ ਕੇ ਆਇਆ ਹਾਂ ਔਰ ਇਦਾਂ ਦਾ ਕੋਈ ਵੀ ਕਿਸੇ ਆਪਣੇ ਕੁਲੀਗ ਦੇ ਨਾਲ ਗਲਤ ਕੰਮ ਕਰਨਾ ਵੈਸੇ ਕਿਸੇ ਨਾਲ ਵੀ ਗਲਤ ਕੰਮ ਕਰਨਾ 100 ਵਾਰ ਸੋਚਣਾ ਚਾਹੀਦਾ ਕਿਉਂਕਿ ਆਪਾਂ ਸਾਰੇ ਪਰਿਵਾਰਾਂ ਵਾਲੇ ਆਪਣੇ ਸਾਡੇ ਸਭ ਦੇ ਬੱਚੇ ਨੇ ਚਲੋ ਉਹ ਜੋ ਹੋਣਾ ਸੀ ਹੋ ਗਿਆ ਮੈਂ ਜੋ ਭੁਗਤਣਾ ਸੀ ਭੁਗਤਿਆ ਵਾ ਬਾਕੀ ਅਕਾਲ ਪੁਰਖ ਵਾਹਿਗੁਰੂ ਦੀ ਅਦਾਲਤ ਦੇਖ ਰਹੀ ਹੈ ਮੈਨੂੰ ਪਹਿਲਾਂ ਵੀ ਨਿਆਂ ਮਿਲਿਆ ਤੇ ਗਾਵੇਂ ਡੈਫੀਨਿਟਲੀ ਨਿਆਂ ਮਿਲਿਆ ਕਾ ਇਸ ਗੱਲ ਨੂੰ ਮੈਂ ਪਰੇ ਰੱਖ ਕੇ ਮੈਂ ਇੱਕ ਚਾਹਣਾ ਕਹਿਣਾ ਚਾਹਣਾ ਕਿ ਦੇ ਸੇਥ ਠੀਕ ਹੋਵੇ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਪਿਛਲੇ ਕੁਝ ਦਿਨਾਂ ਤੋਂ ਸੰਕੇਤ ਮਿਲ ਰਹੇ ਨੇ ਕਿ ਦਿੱਲੀ ਦੀ ਲੀਡਰਸ਼ਿਪ ਪੰਜਾਬ ਤੇ ਹਾਵੀ ਹੁੰਦੀ ਜਾ ਰਹੀ ਹੈ ਔਰ ਰਿਮੋਟ ਕੰਟਰੋਲ ਦੇ ਰਾਹੀਂ ਬਹੁਤ ਜ਼ਬਰਦਸਤ ਤਰੀਕੇ ਨਾਲ ਇਹ ਸਰਕਾਰ ਨੂੰ ਚਲਾਉਣਾ ਚਾਹੁੰਦੀ ਹੈ ਚਾਰ ਜਿਹੜੇ ਮਨਿਸਟਰਸ ਬਣੇ ਪਿਛਲੇ ਦਿਨਾਂ 'ਚ ਉਹਨਾਂ 'ਚੋਂ ਇੱਕ ਦੋ ਮਨਿਸਟਰਸ ਨੇ ਤਾਂ ਮੈਂ ਆਪ ਸੁਣਿਆ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਆਪਣੇ ਹਲਕੇ 'ਚ ਕੰਮ ਕਰ ਰਹੇ ਸਾਨੂੰ ਦਿੱਲੀੋਂ ਕਾਲ ਆਈ ਕਿ ਤੁਹਾਨੂੰ ਮੁਬਾਰਕਬਾਦ ਹੋ ਗਿਆ ਅਸੀਂ ਤੁਹਾਨੂੰ ਮਨਿਸਟਰ ਬਣਾ ਰਹੇ ਹਾਂ ਕੁਝ ਦਿੱਲੀ ਪਹੁੰਚੋ ਇਹ ਚਾਰ ਦੇ ਚਾਰ ਦਿੱਲੀ ਗਏ ਨੇ ਉੱਥੋਂ ਥਾਪੜਾ ਲੈ ਕੇ ਇੱਥੇ ਵਾਪਸ ਆਏ ਨੇ ਔਰ ਇੱਕ ਮਨਿਸਟਰ ਨੇ ਤਾਂ ਇਹ ਵੀ ਕਿਹਾ ਕਿ ਮੈਨੂੰ ਦਿੱਲੀ ਦੀ ਕਾਲ ਤੋਂ ਬਾਅਦ ਭਗਵੰਤਪਾਨ ਦੀ ਵੀ ਵਧਾਈ ਦੀ ਕਾਲ ਆਈ ਇਹਦਾ ਮਤਲਬ ਭਗਵੰਤਪਾਨ ਨੂੰ ਬਾਈਪਾਸ ਕਰਕੇ ਉਹਦੀ ਕੈਬਿਨੇਟ ਐਕਸਪੈਂਡ ਕੀਤੀ ਗਈ ਹੈ ਔਰ ਜਿਨ੍ਹਾਂ ਲੋਕਾਂ ਨੂੰ ਕੱਢਿਆ ਗਿਆ ਇਹ ਸਾਰੇ ਫੈਸਲੇ ਦਿੱਲੀ ਤੋਂ ਆਏ ਨੇ ਔਰ ਭਗਵੰਤਪਾਨ ਦੇ ਇੱਕ OSD ਨੂੰ ਚਲਦਾ ਕਰ ਦਿੱਤਾ ਤੇ ਦੂਸਰੇ ਦੇ ਉੱਤੇ ਸ਼ਿਕੰਜਾ ਕੱਸਿਆ ਹੋਇਆ ਵਾ ਐਨੀ ਮੋਮੈਂਟ ਉਸ ਨੂੰ ਰਿਮੂਵ ਕੀਤਾ ਜਾ ਸਕਦਾ ਸ਼ਾਇਦ ਉਹਦੇ ਖਿਲਾਫ ਕੋਈ ਕਾਰਵਾਈ ਵੀ ਕੀਤੀ ਜਾ ਸਕਦੀ ਅਗਰ ਤਾਂ ਉਹਨਾਂ ਨੇ ਕੋਈ ਭ੍ਰਿਸ਼ਟਾਚਾਰ ਵਗੈਰਾ ਕੀਤਾ ਪਰ ਕਾਰਵਾਈ ਜਿਹੜੀ ਬਣਦੀ ਉਹ ਹੋਣੀ ਚਾਹੀਦੀ ਆ ਪਰ ਅਗਰ ਉਹ ਭਗਵੰਤ ਮਾਨ ਦੇ ਪਰ ਘਟਰੇ ਨੇ ਇਹਨੂੰ ਕਮਜ਼ੋਰ ਕਰਕੇ ਤੇ ਆਪਣੇ ਹੱਥ ਵਿੱਚ ਵਾਗ ਦੋੜ ਲੈਣਾ ਚਾਹੁੰਦੇ ਨੇ ਇਸ ਗੱਲ ਦਾ ਅਸੀਂ ਵੀ ਸਖਤ ਵਿਰੋਧ ਕਰਦੇ ਆਂ ਔਰ ਉਮੀਦ ਕਰਦਾ ਕਿ ਜਿਹੜੇ 91 ਐਮਐਲਏ ਚੁਣੇ ਇੱਕ ਨੂੰ ਛੱਡ ਰਿਆ ਨਾ ਕੁਮਰ ਵਿਜੇ ਪ੍ਰਤਾਪ ਸਿੰਘ ਉਹ ਆਪਣੀ ਗੱਲ کہہ ਰਿਹਾ ਆਪਣੀ ਗੱਲ ਮੁੱਦਿਆਂ ਦੇ ਉੱਤੇ ਖੜਾ ਵਾ ਪੰਜਾਬ ਦੇ ਹਿੱਤ ਵਿੱਚ ਖੜਾ ਵਾ ਹਾਲਾਂਕਿ ਉਹ ਪੰਜਾਬ ਦਾ ਜੰਮਿਆ ਨਹੀਂ ਸੀਗਾ ਜਿਹੜੇ ਬਾਕੀ 91 ਆ ਤੁਹਾਨੂੰ ਸਭ ਨੂੰ ਵੀ ਪੰਜਾਬ ਦੇ ਨਾਲ ਖੜਨਾ ਚਾਹੀਦਾ ਵਾ ਯਾਦ ਰੱਖਿਓ ਵੋਟਾਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਪਾਈਆਂ ਕਿਸੇ ਦਿੱਲੀ ਦੇ ਬੰਦੇ ਨੇ ਆਣ ਕੇ ਵੋਟ ਨਹੀਂ ਪਾਈ ਔਰ ਇੱਥੇ ਜਦੋਂ 7 ਐਮਪੀ ਚੁਣੇ ਜਾ ਰਹੇ ਸੀ ਰਾਜ ਸਭਾ ਦੇ ਤੁਹਾਨੂੰ ਉਦੋਂ ਵੀ ਬੋਲਣਾ ਚਾਹੀਦਾ ਸੀਗਾ ਕਿ ਜੀ ਅਸੀਂ ਐਮਐਲਏ ਆ ਸਾਡੀ ਵੋਟ ਦੇ ਨਾਲ ਤੁਸੀਂ ਰਾਜ ਸਭਾ ਦੇ ਮੈਂਬਰ ਬਣਾ ਰਹੇ ਹੋ ਉਹਨਾਂ ਲੋਕਾਂ ਨੂੰ ਬਣਾਓ ਜਿਹੜੇ ਪੰਜਾਬ ਦੀ ਗੱਲ ਕਰਦੇ ਪਾਵਾ ਆਪਣੀ ਪਾਰਟੀ ਦੇ ਵੋਲੰਟੀਅਰਸ ਬਣਾ ਲੈਂਦੇ ਸਾਡੇ ਬੰਦੇ ਪਲਾ ਲੈਂਦੇ ਜਿਹੜੇ ਦਰਿਆ ਚੱਕਦੇ ਰਹੇ ਜਿਹੜੇ ਤੁਹਾਡੇ ਬੂਥਾਂ ਤੇ ਖੜ੍ਹਦੇ ਰਹੇ ਜਿਹੜੇ ਪਹਿਲਾਂ ਪਰਚੇ ਦਰਜ ਕਰਾਉਂਦੇ ਰਹੇ ਪਰ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਉਣਾ ਚਾਹੀਦਾ ਤੁਸੀਂ ਨਹੀਂ ਬਣਾਇਆ ਪਿਛਲੇ 2.5 ਸਾਲ ਤੋਂ 99 ਐਮਐਲਏ ਵਿੱਚੋਂ ਕੋਈ ਆਦਮੀ ਇਹ ਨਹੀਂ ਬੋਲ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਪਿਲਣਾ ਚਾਹੀਦਾ ਵਾ ਬੇਬਲ ਕਲਾਂ ਦੇ ਕਤਲ ਦਾ ਇਨਸਾਫ ਮਿਲਣਾ ਚਾਹੀਦਾ ਕੋਈ ਇਹ ਨਹੀਂ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਡਰੱਗਸ ਜਿਉਣ ਦੇਤੇ ਹੋ ਨਾ ਔਰ ਸਾਡੀ ਸਰਕਾਰ ਨੂੰ ਇਹਦੇ ਤੇ ਇਫੈਕਟਿਵਲੀ ਕੰਮ ਕਰਨਾ ਚਾਹੀਦਾ ਕੋਈ ਨਹੀਂ ਕਹਿ ਰਿਹਾ ਕਿ ਪੰਜਾਬ ਤੇ ਬਹੁਤ ਵੱਡਾ ਕਰਜ਼ਾ ਚੜਿਆ ਜਾ ਰਿਹਾ ਅਸੀਂ ਇਸ ਗੱਲ ਦਾ ਬਰੂਧ ਕਰਦੇ ਆ ਇਹ ਤੁਹਾਡਾ ਇਹ ਤੁਹਾਨੂੰ ਲੋਕਾਂ ਨੇ بطور ਐਮਐਲਏ ਚੁਣ ਕੇ ਭੇਜਿਆ ਤੁਸੀਂ ਕੋਈ ਬੰਦੂਆ ਮਜ਼ਦੂਰ ਨਹੀਂ ਜੇ ਤੁਸੀਂ ਕੇਜਰੀਵਾਲ ਤੋਂ ਤੁਸੀਂ ਤਨਖਾਹ ਨਹੀਂ ਲੈਣ ਜਾਂਦੇ ਯਾਦ ਰੱਖਣਾ ਜੇ ਤੁਸੀਂ ਗਲਤੀਆਂ ਕਰੋਗੇ ਤੇ ਹਸ਼ਰ ਤੁਹਾਡਾ ਜੋ ਪਾਰਲੀਮੈਂਟ 'ਚ ਹੋਇਆ ਇਹਨਾਂ ਤੋਂ ਕਈ ਗੁਣਾ ਜ਼ਿਆਦਾ ਤੁਹਾਡਾ ਆਉਣ ਵਾਲੇ 2027 ਦੇ ਵਿੱਚ ਹੋਵੇਗਾ ਔਰ ਮੈਂ ਹਾਲਾਂਕਿ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸਾਡੇ ਲੱਖ ਡਿਫਰੈਂਸ ਜ਼ੋਨ ਭਗਵੰਤਪਾਨਾ ਬਟ ਅਸੀਂ ਅਸੀਂ ਕਦੀ ਇਹ ਨਹੀਂ ਟੋਲਰੇਟ ਕਰਾਂਗੇ ਕਿ ਦਿੱਲੀ ਦੇ ਆਣ ਕੇ ਲੁਕੀ ਸਾਡੇ ਪੰਜਾਬ ਦੇ ਉੱਤੇ ਹਾਵੀ ਹੋਣ ਤੇ ਚੁਣੇ ਹੋਏ ਨੁਮਾਇੰਦਿਆਂ ਨੂੰ ਪਾਸੇ ਕਰਦੇ ਕਿਉਂਕਿ ਭਗਵੰਤਪਾਨ ਜਿੱਦਾਂ ਦਾ ਵੀ ਹੈ ਜੋ ਵੀ ਸੀ ਵੋਟ ਇਹਦੇ ਮੂਹ ਨੂੰ ਪਈ ਜਾ ਕਿਸੇ ਕੇਜਰੀਵਾਲ ਕਿਸੇ ਦਿੱਲੀ ਦੇ ਲੀਡਰ ਨੂੰ ਨੂੰ ਵੋਟ ਪੰਜਾਬ ਦੇ ਵਿੱਚ ਨਹੀਂ ਪਈ। ਸੋ ਉਮੀਦ ਕਰਦਾ ਹਾਂ ਕਿ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਔਰ ਐਮ ਐਲ ਏਜ਼ ਆਪਣੀ ਪੰਡ ਦੀ ਜ਼ਿੰਮੇਵਾਰੀ ਠੀਕ ਢੰਗ ਨਾਲ ਪੰਜਾਬ ਦੇ ਪੱਖ ਵਿੱਚ ਨਿਭਾਉਣਗੇ। ਨਹੀਂ ਤਾਂ ਪੰਜਾਬ ਦੇ ਲੋਕ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਇਹਨਾਂ ਨੂੰ ਕਦੀ ਮਾਫ਼ ਨਹੀਂ ਕਰਨਗੇ। ਔਰ ਭਗਵਾਨਤਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਥੋੜਾ ਪਛੋਕੜ ਵਿੱਚ ਜਾ ਕੇ ਝਾਤ ਮਾਰ। ਜਦੋਂ ਮੈਨੂੰ ਲੀਡਰ ਆਪੋਜੀਸ਼ਨ ਹਟਾਇਆ ਸੀ ਕੇਜਰੀਵਾਲ ਨੇ ਟਵਿੱਟਰ ਦੇ ਉੱਤੇ ਇੱਕ ਕਿਸਮ ਦੀ ਤੋਹਫੀਨ ਕੀਤੀ ਸੀ ਬਿਨਾਂ ਕਿਸੇ ਵਜ੍ਹਾ ਤੋਂ। ਤੁਹਾਨੂੰ ਉਦੋਂ ਸਾਡੇ ਨਾਲ ਖੜਨਾ ਚਾਹੀਦਾ ਸੀ ਤੁਸੀਂ ਦੂਸਰਾ ਰਾਹ ਚੁਣਿਆ ਤੁਸੀਂ ਕਈ ਤਰ੍ਹਾਂ ਦੇ ਬਹਾਨੇ ਸਾਜੀ ਕਰਕੇ ਤੇ ਹਸਪਤਾਲ ਜਾ ਕੇ ਲੋਗੇ ਤੁਸੀਂ ਜਾ ਕੇ ਅਲਟੀਮੇਟਲੀ ਇਹਦੇ ਨਾਲ ਖੜ ਗਏ ਲੇਕਿਨ ਅਸੀਂ ਤਾਂ ਉੱਥੇ ਖੜੇ ਜਿੱਥੇ ਖੜੇ ਸੀ ਨਫਾ ਹੈ ਨੁਕਸਾਨ ਤੁਸੀਂ ਉਹ ਰਾਹ ਚੁਣਿਆ ਸੀਗਾ ਅੱਜ ਤੁਹਾਡੇ ਨਾਲ ਲਗਭਗ ਉਹੀ ਹੋਣ ਜਾ ਰਿਹਾ ਵਾ ਜੋ ਕੇਜਰੀਵਾਲ ਨੇ 2018 ਵਿੱਚ ਖੇਰੇ ਨਾਲ ਕੀਤਾ ਸੀ ਉਸ ਤੋਂ ਪਹਿਲਾਂ ਫੁਲਕਾ ਸਾਹਿਬ ਨਾਲ ਕੀਤਾ ਸੀ ਤਰੀਕੇ ਤਰੀਕੇ ਨਾਲ ਉਸ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਨਾਲ ਕੀਤਾ ਸੀ ਔਰ ਉਸ ਤੋਂ ਪਹਿਲਾਂ ਸਰਦਾਰ ਸੁਚਾ ਸਿੰਘ ਛੋਟੇਪੁਰ ਦੇ ਨਾਲ ਕੀਤਾ ਸੀ ਔਰ ਗੁਰਪ੍ਰੀਤ ਸਿੰਘ ਕੁੱਕੀ ਮਤਲਬ ਇਹਨਾਂ ਸਾਰਿਆਂ ਆਦਮੀਆਂ ਨੂੰ ਇਸਤੇਮਾਲ ਕਰਕੇ ਵਰਤ ਕੇ ਕੀ ਕਹਿੰਦੇ ਹੁੰਦੇ ਯੂਜ਼ ਥਰੋ ਐਂਡ ਡਿਸਟਰੋਏ ਨੋਰਮਲ ਪੋਲਿਟਿਕਸ ਕਿੱਜ ਕੀ ਕਰਦੇ ਕੇ ਵਰਤਦੇ ਨੇ ਸੁੱਟ ਦਿੰਦੇ ਨੇ ਲੇਕਿਨ ਇਹ ਜਿਹੜੀ ਦਿੱਲੀ ਦੀ ਨੀਤੀ ਹੈ ਇਹਨਾਂ ਦੀ ਇਹ ਯੂਜ਼ ਥਰੋ ਐਂਡ ਡਿਸਟਰੋਏ ਪੋਲਿਟੀਕਲ ਕੈਰੀਅਰ ਤੱਕ ਜਾਂਦੇ ਨੇ ਸੋ ਉਮੀਦ ਕਰਦਾ ਕਿ ਪੰਜਾਬ ਦੇ ਜੰਮੇ ਹੋਏ ਪੰਜਾਬ ਦੇ ਚੁਣੇ ਹੋਏ ਨੁਮਾਇंदे ਪੰਜਾਬ ਦੇ ਲੋਕਾਂ ਦੇ ਨਾਲ ਖੜਨਗੇ ਔਰ ਪੰਜਾਬ ਦੀ ਗੱਲ ਕਰਨਗੇ ਔਰ ਦਿੱਲੀ ਦੇ ਆਖੇ ਇਦਾਂ ਆਪਣੇ ਗੋਡੇ ਨਹੀਂ ਟੇਕਣਗੇ ਤੇ ਅੰਤ ਵਿੱਚ ਇੱਕ ਵਾਰ ਫਿਰ ਮੈਂ ਭਗਵੰਤਪਾਨ ਦੀ ਸਿਹਤ ਜਲਦੀ ਠੀਕ ਹੋਵੇ ਆਪਣਾ ਕੰਮ ਕਰੇ ਜਿੱਦਾਂ ਦਾ ਵੀ ਹੈ ਜੋ ਹਾਲਾਤ ਨੇ ਉਹ ਆਣ ਕੇ ਇੱਥੇ ਦੇਖੇ ਹਾਂ ਅਗਰ ਐਮ ਐਲ ਏਜ਼ ਉਹਦੇ ਨਾਲ ਨਾ ਖੁਸ਼ ਨੇ ਐਮ ਐਲ ਏਜ਼ ਡਿਸਲੋਸ ਕਰਨਾ ਚਾਹੁੰਦੇ ਨੇ ਨਵਾਂ ਬੰਦਾ ਲਿਖ ਕਰਨਾ ਉਹ ਗੱਲ ਅਲੱਗ ਆ ਪਰ ਜਿੱਦਾਂ ਰਿਮੋਟ ਕੰਟਰੋਲ ਰਹੇ ਦਿੱਲੀੋਂ ਫੈਸਲੇ ਥੋਪੇ ਜਾਂਦੇ ਰਹੇ ਨੇ ਪਹਿਲਾਂ ਉਹ ਕਿਤੇ ਇਸ ਗੱਲ ਦਾ ਅਸੀਂ ਸਖਤ ਵਿਰੋਧ ਕਰ ਮੈਨੂੰ ਨਹੀਂ ਪਤਾ ਤੁਹਾਡੀ ਪਾਰਟੀ ਜੋ ਕਿੰਨਿਆਂ ਨੇ ਕਰਨਾ ਵਾ ਲੇਕਿਨ ਜਿਹੜੇ ਪੰਜਾਬ ਦੇ ਹਤਾਇਸ਼ੀ ਲੋਕ ਆ ਉਹ ਪੰਜਾਬ ਦੇ ਨਾਲ ਜ਼ਰੂਰ ਖੜਨ ਦਾ ਮਾਦਾ ਰੱਖਦੇ ਨੇ ਮੇਰਾ ਅੱਜ ਦੇ ਵਿਸ਼ਾ ਇਹੀ ਸੀਗਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਔਰ ਦੋ ਵਾਰ ਪਹਿਲਾਂ ਲਾਈਵ ਖਰਾਬ ਆ ਉਹਦੀ ਮੈਂ ਮਾਫੀ ਮੰਗਦਾ ਧੰਨਵਾਦ